ਸਿਮਰਨ ਲਾਟਰੀ ਸੈਂਟਰ ਛੇੜਾਂ ਵਾਲੇ ਗੇਟ ਤੋਂ ਆ ਜੀ ਬੱਸ ਇਹ ਤਾਂ ਕਾਫੀ ਵਾਰ ਸੁਣਿਆ ਕਿ ਕਿਤੋਂ ਘਿਓ ਚੋਰੀ ਹੋ ਗਿਆ ਜਾਂ ਚੈਨ ਚੋਰੀ ਹੋ ਗਈ ਜਾਂ ਹੋਰ ਸਮਾਨ ਚੋਰੀ ਹੋ ਗਿਆ ਅੱਜ ਸਾਡੇ ਲਾਟਿਸਟ ਸਟਾਲ ਤੋਂ ਲਾਟਰੀ ਚੋਰੀ ਹੋ ਗਈ ਸਵੇਰੇ ਸਵੇਰੇ ਇੱਕ ਲੇਡੀ ਆਏ ਉਹਨਾਂ ਨੇ ਮੈਨੂੰ 200 ਰੁਪਏ ਦਿੱਤੇ 175 ਦੀ ਟਿਕਟ ਬਾਈ ਤੇ ਨਾਲ ਇੱਕ ਭਾਈ ਸਾਹਿਬ ਵੀ ਖੜੇ ਸੀ ਆਪਣੀ ਟਿਕਟਾਂ ਲੈਣ ਚ ਮਗਨ ਸੀ ਮੈਂ ਅੰਦਰ ਗਿਆ ਪੁੱਲੇ ਪੈਸੇ ਕਰਾਉਣ ਚ ਕਿੰਨੇ ਚ ਉਹਨਾਂ ਨੇ ਇੱਕ ਵੱਡਾ ਸਾਰਾ ਬੰਡਲ ਚੱਕਿਆ ਬੈਗ ਚ ਪਾ ਲਿਆ ਮੈਂ ਜਦੋਂ ਆਇਆ ਮੈਂ ਦੇਖਿਆ ਕਿ ਬੰਡਲ ਕੱਢੇ ਤਦ ਤੱਕ ਉਹ ਜਾ ਚੁੱਕੇ ਸੀ ਤੁਸੀਂ ਮੈਂ ਕੈਮਰੇ ਚ ਦੇਖਿਆ ਤੇ ਮੈਂ ਦੇਖਿਆ ਕਿ ਉਹਨਾਂ ਨੇ ਪਹਿਲੇ ਦੇਖਿਆ ਇੱਥੇ ਉੱਤੇ ਮੇਰੇ ਵੱਲ ਅੰਦਰ ਨਿਗਾਹ ਮਾਰੀ ਫਿਰ ਉਹ ਬੰਡਲ ਚੱਕ ਕੇ ਆਪਣੇ ਬੈਗ ਚ ਪਾ ਲਿਆ ਮੈਂ ਕਹਿੰਦਾ ਭਈ ਇਸ ਦਾ ਵੀ ਹਰਕਤ ਕਰਨ ਦਾ ਕੀ ਫਾਇਦਾ ਦੇਖੋ ਸਾਡਾ ਤਾਂ ਨੁਕਸਾਨ ਹੋਇਆ ਹੀ ਹੋਇਆ ਆਣਾ ਜਾਣਾ ਤਾਂ ਕਰਮਾ ਨਾਲ ਹੀ ਹੈ ਤੇ ਅਸੀਂ ਉਹ ਸਾਰੇ ਪਾਸੇ ਆਪਣੇ ਜਿਹੜੇ ਨੰਬਰ ਹੁੰਦੇ ਸਾਡੇ ਕੋਲ ਨੋਟ ਉਹ ਵਾਇਰਲ ਕਰਦੇ ਆ ਉਹ ਟਿਕਟ ਕੈਸ਼ ਹੋਣ ਯੋਗ ਹੀ ਤਾਂ ਰਹੀ ਨਹੀਂ ਉਹ ਟਿਕਟ ਦੇ ਉਹ ਹੱਕਦਾਰ ਨਹੀਂ ਹੋਣਗੇ ਪਰ ਉਹਨਾਂ ਨੂੰ ਇਹ ਜੀ ਚੀਜ਼ ਕਰਨੀ ਨਹੀਂ ਚਾਹੀਦੀ ਕੀ ਲੱਗੇਗਾ ਨਹੀਂ ਗਲਤੀ ਨਾਲ ਬਿਲਕੁਲ ਨਹੀਂ ਲੈ ਕੇ ਗਏ ਜਿਸ ਦਾ ਵੀ ਫੁਟੇਜ ਆਈ ਹੈ ਉਸ 'ਚ ਬਿਲਕੁਲ ਗਲਤੀ ਨਹੀਂ ਪੂਰੀ ਕੌਂਸ਼ੀਅੰਸ ਨਾਲ ਜਿਵੇਂ ਪ੍ਰੀਪੇਅਰ ਹੋਇਆ ਹੋਂ ਦਾ ਬੰਦਾ ਪੂਰੇ ਇੱਕਦਮ ਮਤਲਬ ਉਹਨਾਂ ਨੇ ਡਿਸਾਈਡ ਸੀ ਕਿ ਕੁਝ ਨਾ ਕੁਝ ਮੈਨੇ ਕਰਨਾ ਹੈ ਕਿਉਂਕਿ ਉਹਨਾਂ ਨੇ ਪਹਿਲੇ ਬੈਗ ਕੱਢਿਆ ਬੈਗ ਖੋਲਿਆ ਜਿਹੜੀ ਮੈਨੇ ਟਿਕਟ ਦਿੱਤੀ ਸੀ ਉਹਨਾਂ ਨੂੰ ਉਹਨਾਂ ਨੇ ਉਹ ਲਫਾਫਾ ਦੇਖਿਆ ਵੀ ਇਹ 175 ਵਾਲੀ ਟਿਕਟ ਜਿਹੜੀ ਮੈਂ ਉਹਨਾਂ ਨੂੰ ਦਿੱਤੀ ਹੈ ਲਫਾਫੇ 'ਚ ਉਹਨਾਂ ਨੇ ਉਹ ਦੇਖਿਆ ਉਹਨੂੰ ਲਫਾਫੇ 'ਚ ਪਾਇਆ ਫਿਰ ਬੈਗ ਅੱਗੇ ਪਿੱਛੇ ਕੀਤਾ ਫਿਰ ਇੱਕਦਮ ਇੱਕ ਸੈਕਿੰਡ 'ਚ ਇਹ ਟਿਕਟ ਦਾ ਪੂਰਾ ਬੰਡਲ ਚੱਕਿਆ ਔਰ ਬੈਗ 'ਚ ਪਾ ਲਿਆ ਲਾਲਚ ਆ ਗਈ ਸੀ ਉਹਨਾਂ ਦੇਗੇ ਇਸ ਲਾਲਚ ਆਹ ਲਾਲਸਾ ਦੇਖੋ ਲੋਟਰੀ ਦਾ ਕੰਮ ਹੈ ਤਾਂ जो हरकत उन्होंने की लालच पूरी तरह आ गया से उन्होंने अंदर शायद इसलिए किया सिमरन लॉटरी सेंटर वाले गेट तो आज वैसे तो काफ़ी बार सुने कि कितों घ्यो चोरी हो गया या चैन चोरी हो गई या होर समान चोरी हो गया अच्छे लाटरी स्टॉल तो लाटरी चोरी हो गई सवेरे सवेरे एक लेडी आए ਉਹਨਾਂ ਨੇ ਮੈਨੂੰ 200 ਰੁਪਏ ਦਿੱਤੇ 175 ਦੀ ਟਿਕਟ ਬਾਈ ਤੇ ਨਾਲ ਹੀ ਭਾਈ ਸਾਹਿਬ ਵੀ ਖੜੇ ਸੀ ਆਪਣੀ ਟਿਕਟਾਂ ਲਾਈਨ 'ਚ ਮਗਨ ਸੀ ਮੈਂ ਅੰਦਰ ਗਿਆ ਫੁੱਲੇ ਪੈਸੇ ਕਰਨ ਨੂੰ ਕਿੰਨੇ ਚੁ ਉਹਨਾਂ ਨੇ ਇੱਕ ਵੱਡਾ ਸਾਰਾ ਬੰਡਲ ਚੱਕਿਆ ਬੈਗ 'ਚ ਪਾ ਲਿਆ ਮੈਂ ਜਦੋਂ ਆਇਆ ਮੈਂ ਦੇਖਿਆ ਕਿ ਬੰਡਲ ਘਟੇ ਤਦ ਤੱਕ ਉਹ ਜਾ ਚੁੱਕੇ ਸੀ ਫਿਰ ਮੈਂ ਕੈਮਰੇ 'ਚ ਦੇਖਿਆ ਤੇ ਮੈਂ ਦੇਖਿਆ ਕਿ ਉਹਨਾਂ ਨੇ ਪਹਿਲੇ ਦੇਖਿਆ ਇੱਥੇ ਉੱਤੇ ਮੇਰੇ ਵੱਲ ਅੰਦਰ ਨਿਗਾਹ ਮਾਰੀ ਫਿਰ ਉਹ ਬੰਡਲ ਚੱਕ ਕੇ ਆਪਣੇ ਬੈਗ 'ਚ ਪਾ ਲਿਆ ਬਗੈਰ ਬਈ ਇਸ ਤਾਂ ਦੀ ਹਰਕਤ ਕਰਨ ਦਾ ਕੀ ਫਾਇਦਾ ਦੇਖੋ ਸਾਡਾ ਤਾਂ ਨੁਕਸਾਨ ਹੋਇਆ ਹੀ ਹੋਇਆ ਆਣਾ ਜਾਣਾ ਦਾ ਕਰਮਾ ਨਾਲ ਇਸ ਲਈ ਉਹ ਸਾਰੇ ਪਾਸੇ ਆਪਣੇ ਜਿਹੜੇ ਨੰਬਰ ਹੁੰਦੇ ਸਾਡੇ ਕੋਲ ਲੋਡ ਉਹ ਵਾਇਰਲ ਕਰਦੇ ਆ ਉਹ ਟਿਕਟ ਕੈਸ਼ ਹੋਣ ਯੋਗ ਹੀ ਤਾਂ ਨਹੀਂ ਉਹ ਟਿਕਟ ਦੇ ਉਹ ਹੱਕਦਾਰ ਨਹੀਂ ਹੋਣਗੇ ਪਰ ਉਹਨਾਂ ਨੂੰ ਇਹ ਜੀ ਚੀਜ਼ ਕਰਨੀ ਨਹੀਂ ਚਾਹੀਦੀ ਕੀ ਲਗੇ ਯਾਰ ਨਹੀਂ ਗਲਤੀ ਨਾਲ ਬਿਲਕੁਲ ਨਹੀਂ ਲੈ ਕੇ ਗਏ ਜਿਸ ਤਾਂ ਦੀ ਫੁਟੇਜ ਆਈ ਹੈ ਉਸ ਵਿੱਚ ਬਿਲਕੁਲ ਗਲਤੀ ਨਹੀਂ ਪੂਰੀ ਕੌਂਸ਼ੀਅੰਸ ਨਾਲ ਜਿਵੇਂ ਪ੍ਰਿਪੇਅਰ ਹੋਇਆ ਉਹਨਾਂ ਦਾ ਬੰਦਾ ਪੂਰੇ ਇੱਕਦਮ ਮਤਲਬ ਉਹਨਾਂ ਨੇ ਡਿਸਾਈਡ ਸੀ ਕਿ ਕੁਝ ਨਾ ਕੁਝ ਮੈਨੇ ਕਰਨਾ ਹੈ ਕਿਉਂਕਿ ਉਹਨਾਂ ਨੇ ਪਹਿਲੇ ਬੈਗ ਕੱਢਿਆ ਬੈਗ ਖੋਲਿਆ ਜਿਹੜੀ ਮੈਨੇ ਟਿਕਟ ਦਿੱਤੀ ਸੀ ਉਹਨਾਂ ਨੂੰ ਉਹਨਾਂ ਨੇ ਉਹ ਲਫਾਫਾ ਦੇਖਿਆ ਵੀ ਇਹ 175 ਵਾਲੀ ਟਿਕਟ ਜਿਹੜੀ ਮੈਂ ਉਹਨਾਂ ਨੂੰ ਦਿੱਤੀ ਹੈ ਲਫਾਫੇ 'ਚ ਉਹਨਾਂ ਨੇ ਉਹਨੂੰ ਦੇਖਿਆ ਉਹਨੂੰ ਲਫਾਫੇ 'ਚ ਪਾਇਆ ਫਿਰ ਬੈਗ ਅੱਗੇ ਪਿੱਛੇ ਕੀਤਾ ਫਿਰ ਇੱਕਦਮ ਇੱਕ ਸੈਕਿੰਡ 'ਚ ਇਹ ਟਿਕਟ ਦਾ ਪੂਰਾ ਬੰਡਲ ਚੱਕਿਆ ਔਰ ਬੈਗ 'ਚ ਪਾ ਲਿਆ ਹਾਂ ਲਾਲਸਾ ਦੇਖੋ ਲੋਟਰੀ ਦਾ ਕੰਮ ਹੈ ਤਾਂ ਲਾਲਸਤ ਆਏਗੀ ਹੈਗੀ ਪਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਦੇ ਵੀ ਨਾ ਜਿਹੋ ਹਰਕਤ ਉਹਨਾਂ ਨੇ ਕੀਤੀ ਲਾਲਚ ਪੂਰੀ ਤਰ੍ਹਾਂ ਆ ਗਿਆ ਸੀ ਉਹਨਾਂ ਦੇ ਅੰਦਰ ਸ਼ਾਇਦ ਇਸੇ ਲਈ ਕੀਤਾ ਹੈ